ਸਤ ਦਿਵਸ ਪੀਛੇ ਪ੍ਰਭੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਮਾਂ ਹੋਇਆ ਹੈ। ਸੋ ਆਓ ਮਨ ਚਿਤ ਬਿਰਤੀਆਂ ਇਕਾਗਰ ਕਰੀਏ, ਗੁਰੂ ਕਾ ਇਤਿਹਾਸ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ।
ਦੋਹਰਾ। ਸਤ ਦਿਵਸ ਪੀਛੇ ਪ੍ਰਭੂ।
ਇਉਂ ਜਦੋਂ ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਸੱਚਖੰਡ ਪਿਆਨਾ ਕਰ ਗਏ ਸਨ, ਉਹਨਾਂ ਤੋਂ ਬਾਅਦ ਉਹਨਾਂ ਦਾ ਜੋ ਦੁਸਹਿਰਾ ਸਮਾਗਮ ਹੈ ਸਾਰਾ ਕਰਕੇ ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਗੋਇੰਦਵਾਲ ਸਾਹਿਬ ਤੇ ਆਪਣੇ ਘਰ ਦੇ ਉੱਪਰ ਬਣੇ ਹੋਏ ਚੁਬਾਰੇ ਦੇ ਵਿੱਚ 7 ਕੁ ਦਿਨ ਜਿਹੜੇ ਸਨ ਉਹਨਾਂ ਨੇ ਇਕਾਂਤ ਦੇ ਵਿੱਚ ਬਤੀਤ ਕੀਤੇ। ਤਾਂ ਇਉਂ ਜਦੋਂ ਹੁਣ 7 ਕੁ ਦਿਨ ਬਤੀਤ ਹੋ ਗਏ ਹਨ,
ਠਹਿਰਾਏ ਵਿਵਹਾਰ।
ਤਾਂ ਹੁਣ ਉਹਨਾਂ ਇਉਂ ਕਾਰ ਵਿਹਾਰ ਆਰੰਭ ਕੀਤਾ ਹੈ।
ਚਲੈ ਨਿਤਾ ਪ੍ਰਤਿ ਬਿਧ।
ਤਾਂ ਉਹ ਨਿਤਾ ਪ੍ਰਤੀ ਜਿਸ ਤਰ੍ਹਾਂ ਚੱਲਦੇ ਹਨ,
ਸੁਣਹੁ ਸੁਕਰਬ ਉਚਾਰ।
ਤਾਂ ਉਹਨਾਂ ਦਾ ਨਿੱਤ ਦਾ ਨੇਮ ਕੀ ਹੈ ਉਹ ਹੁਣ ਕਵੀ ਸੰਤੋਖ ਸਿੰਘ ਸਾਹਿਬ ਜੀ ਦੱਸਦੇ ਹਨ ਉਚਾਰਨ ਕਰਕੇ।
ਨਿਸ਼ਾਨੀ ਛੰਦ। ਜਾਮ ਨਿਸਾ ਬਾਕੀ ਰਹੈ।
ਤਾਂ ਦੱਸਦੇ ਆ ਵੀ ਜਦੋਂ ਇੱਕ ਪਹਿਰ ਰਾਤ ਬਾਕੀ ਰਹਿ ਜਾਂਦੀ ਹੈ ਤਾਂ ਅੰਮ੍ਰਿਤ ਵੇਲਾ ਹੋ ਜਾਂਦਾ ਹੈ।
ਹੋਏ ਅੰਮ੍ਰਿਤ ਵੇਲਾ। ਤਬ ਜਾਗੈ ਸ੍ਰੀ ਸਤਿਗੁਰੂ।
ਤਾਂ ਉਸ ਵੇਲੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਜਾਗਦੇ ਹਨ।
ਲਖ ਭਜਨ ਸੁਹੇਲਾ।
ਤਾਂ ਵੀ ਕਿਉਂ ਜਾਗਦੇ ਆ? ਵੀ ਭਜਨ ਕਰਨ ਦਾ, ਸਿਮਰਨ ਕਰਨ ਦਾ ਸਭ ਤੋਂ ਸੋਹਣਾ ਵੇਲਾ ਹੈ।
ਬੱਲੂ ਆਗਿਆ ਲੇ ਤਬ।
ਭਾਈ ਬੱਲੂ ਜੀ ਮਹਾਰਾਜ ਜੀ ਦੀ ਆਗਿਆ ਲੈ ਕਰਕੇ ਤਾਂ ਬਿਆਸਾ ਦਰਿਆ ਤੋਂ ਪਾਣੀ ਭਰਨ ਵਾਸਤੇ ਜਾਂਦੇ ਹਨ।
ਜਲ ਕੂਠ ਜਾਵੈ। ਸਲਤਾ ਤੇ ਭਰ ਕਲਸ ਕੋ।
ਤਾਂ ਬਿਆਸ ਦਰਿਆ ਦੇ ਵਿੱਚੋਂ ਭਰ ਕਰਕੇ ਪਾਣੀ ਦਾ ਘੜਾ
ਮੱਜਨ ਕਰਵਾਵੈ।
ਤਾਂ ਲਿਆਉਂਦੇ ਹਨ ਤੇ ਮਹਾਰਾਜ ਜੀ ਦਾ ਆਪਣੇ ਹੱਥੀਂ ਇਸ਼ਨਾਨ ਕਰਵਾਉਂਦੇ ਨੇ।
ਕੇਸਨ ਮੈਨਤ ਦਹੀ ਸੋ।
ਤੇ ਮਹਾਰਾਜ ਜੀ ਦਾ ਹਰ ਰੋਜ਼ ਕੇਸੀ ਇਸ਼ਨਾਨ ਕਰਾਉਂਦੇ ਹਨ ਦਹੀਂ ਦੇ ਨਾਲ।
ਗੁਰ ਕਰਹਿ ਸਕਾਰੇ।
ਤਾਂ ਇਉਂ ਮਹਾਰਾਜ ਜੀ ਹਰ ਰੋਜ਼ ਇਹ ਨੇਮ ਹੈ ਕਿ ਕੇਸੀ ਇਸ਼ਨਾਨ ਕਰਨਾ ਹੈ।
ਪਰਮ ਬ੍ਰਿਧ ਬਹੁ ਸੇਤ ਕਚ।
ਤਾਂ ਸਰੀਰ ਬਿਰਧ ਹੋ ਚੁੱਕਾ ਹੈ ਤੇ ਜਿਹੜੇ ਸਿਰ ਦੇ ਦਾੜ੍ਹੇ ਦੇ ਕੇਸ ਹਨ ਉਹ ਚਿੱਟੇ ਹੋ ਚੁੱਕੇ ਹਨ।
ਪਰਸ ਮਸ ਪਖਾਰੇ।
ਤਾਂ ਆਪਣੇ ਹੱਥਾਂ ਦੇ ਨਾਲ ਸਿਰ ਦੇ ਕੇਸ ਅਤੇ ਦਾੜ੍ਹੇ ਦੇ ਕੇਸ ਉਹਨਾਂ ਨੂੰ ਧੋਂਦੇ ਹਨ।
ਬੱਲੂ ਸਰਬ ਸਰੀਰ ਕੋ।
ਭਾਈ ਬੱਲੂ ਜੀ ਮਹਾਰਾਜ ਜੀ ਦੇ ਸਾਰੇ ਸਰੀਰ ਨੂੰ
ਉਬਟਨ ਮਲ ਆਛੇ।
ਆਪਣੇ ਹੱਥਾਂ ਦੇ ਨਾਲ ਵਟਣਾ ਮਲਣਾ ਕਰਦਾ ਹੈ।
ਸੁਧ ਹੋਏ ਸਭ ਰੀਤ ਸੋ।
ਵਟਣਾ ਮਲਣ ਤੋਂ ਬਾਅਦ ਫਿਰ ਆਪਣੇ ਹੱਥੀਂ ਸਾਰੇ ਸਰੀਰ ਦਾ ਇਸ਼ਨਾਨ ਕਰਵਾਉਂਦਾ ਹੈ।
ਤਤ ਪਹਿਰੈ ਪਾਛੇ।
ਇਸ਼ਨਾਨ ਕਰਨ ਤੋਂ ਬਾਅਦ ਫਿਰ ਮਹਾਰਾਜ ਜੀ ਨੂੰ ਪਹਿਨਣ ਵਾਸਤੇ ਸੁੱਕੇ ਕੱਪੜੇ ਦਿੰਦੇ ਹਨ।
ਤਿਲਕ ਲਗਾਵੇ ਭਾਲ ਮੈਂ।
ਤੇ ਮਹਾਰਾਜ ਜੀ ਫਿਰ ਆਪਣੇ ਮੱਥੇ ਤੇ ਚੰਦਨ ਦਾ ਤਿਲਕ ਲਾਉਂਦੇ ਹਨ।
ਸੁਭ ਚੰਦਨ ਕੇਰਾ।
ਤਾਂ ਜਿਹੜਾ ਚੰਦਨ ਹੈ ਉਹਨੂੰ ਠੰਡਾ ਮੰਨਦੇ ਨੇ।
ਬਹੁ ਸਿੰਘਾਸਨ ਪਰ ਰਹੈ।
ਫਿਰ ਮਹਾਰਾਜ ਜੀ ਆਪਣੇ ਸਿੰਘਾਸਣ ਤੇ ਸਜ ਜਾਂਦੇ ਹਨ।
ਇਤਨਾਨ ਡੇਰਾ।
ਤਾਂ ਇੱਕ ਮਨ ਤੇ ਇੱਕ ਚਿੱਤ ਹੋ ਕਰਕੇ
ਨਿਜ ਆਨੰਦ ਮੈਂ ਲੀਨ ਹੋਏ,
ਆਪਣੇ ਆਨੰਦ ਵਿੱਚ ਲੀਨ ਹੋ ਕਰਕੇ ਤਾਂ ਸਹਿਜ ਸਮਾਧੀ ਵਿੱਚ ਚਲੇ ਜਾਂਦੇ ਹਨ।
ਲਗ ਸਹਿ ਸਮਾਧਾ। ਜੋਗੀ ਸਿਵ ਬ੍ਰਹਮਾਦਿ ਸਭ,
ਤਾਂ ਜਿਨ੍ਹਾਂ ਨੂੰ ਜੋਗੀ, ਸ਼ਿਵ ਜੀ ਤੇ ਬ੍ਰਹਮਾ ਆਦਿਕ
ਜਿਸ ਕਰੈ ਅਰਾਧਾ।
ਤਾਂ ਜਿਸ ਵਾਹਿਗੁਰੂ ਦੀ ਆਰਾਧਨਾ ਕਰਦੇ ਹਨ ਤੇ ਉਸ ਵਾਹਿਗੁਰੂ ਵਿੱਚ ਸੁਰਤੀ ਬਿਰਤੀ ਜੋੜਦੇ ਨੇ।
ਰਾਤ ਹੋਤ ਲਗ ਇਸੀ ਬਿਧ,
ਤਾਂ ਸਵੇਰ ਹੋਣ ਤੱਕ
ਸਥਿਰਤਾ ਆ ਪਾਵੈ।
ਤਾਂ ਇਉਂ ਚੌਂਕੜਾ ਮਾਰ ਕੇ ਤੇ ਧਿਆਨ ਵਿੱਚ ਲੀਨ ਰਹਿੰਦੇ ਨੇ।
ਬਹੁ ਰਬਾਬੀ ਆਏ ਕਰ,
ਤਾਂ ਫਿਰ ਜਿਹੜੇ ਰਬਾਬੀ ਹਨ ਉਹ ਆ ਕਰਕੇ ਤਾਂ ਗੁਰੂ ਕੇ ਸ਼ਬਦਾਂ ਦਾ ਕੀਰਤਨ ਗਾ ਕਰਕੇ ਸੁਣਾਉਂਦੇ।
ਗੁਰ ਸ਼ਬਦ ਸੁਗਾਵੈ।
ਆਸਾ ਕੀ ਵਾਰ ਦਾ ਕੀਰਤਨ ਹੁੰਦਾ ਹੈ।
ਅਨਕ ਰੀਤ ਕੀ ਰਾਗ ਕੋ,
ਤਾਂ ਅਨੇਕਾਂ ਪ੍ਰਕਾਰ ਦੇ ਰਾਗਾਂ ਨੂੰ ਗਾ ਕਰਕੇ ਤਾਂ ਉਹ ਸੁਣਾਉਂਦੇ ਨੇ ਤੇ ਸੁਣਨ ਵਾਲਿਆਂ ਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ।
ਸੁਣ ਅਨੰਦ ਬਲੰਦੇ। ਮਨੋ ਮਧੁਰ ਕਣ ਗਰਜਤੇ,
ਤਾਂ ਕਹਿੰਦੇ ਇਉਂ ਮੰਨ ਲਓ ਵੀ ਜਿਵੇਂ ਆਕਾਸ਼ ਦੇ ਵਿੱਚ ਬੱਦਲ ਗਰਜਦੇ ਹੋਣ,
ਜਿਉ ਮੋਰ ਸੁਹੰਦੇ।
ਤਾਂ ਮੋਰਾਂ ਨੂੰ ਬੜਾ ਸੋਹਣਾ ਲੱਗਦਾ ਬੱਦਲਾਂ ਦਾ ਗਰਜਣਾ, ਤੇ ਇਉਂ ਆਸਾ ਕੀ ਵਾਰ ਦਾ ਕੀਰਤਨ ਗੁਰਸਿੱਖਾਂ ਨੂੰ ਬਹੁਤ ਪਿਆਰਾ ਲੱਗਦਾ ਹੈ।
ਸ੍ਰੀ ਨਾਨਕ ਅੰਗਦ ਗੁਰੂ,
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਤੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਵਾਂਗ ਇਹਨਾਂ ਦੀ ਵਡਿਆਈ ਹੈ।
ਇਨ ਕੀ ਵਡਿਆਈ। ਬਖਸ਼ ਦੇਈ ਨਿਹਾਲ ਕਰ,
ਤਾਂ ਉਹ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ਾਂ ਦੇ ਕਰਕੇ ਨਿਹਾਲ ਕੀਤਾ ਹੈ।
ਨਰ ਸੁਖ ਸਮੁਦਾਈ।
ਤਾਂ ਹੁਣ ਇਹ ਅੱਗੋਂ ਸਾਰਿਆਂ ਲੋਕਾਂ ਦੇ ਤਾਈਂ ਸੁੱਖ ਦੇਣ ਵਾਲੇ ਹਨ।
ਪ੍ਰੇਮ ਸੰਗ ਸਿਮਰਨ ਕਰਹਿ,
ਤਾਂ ਪ੍ਰੇਮ ਦੇ ਨਾਲ ਮਹਾਰਾਜ ਜੀ ਸਿਮਰਨ ਕਰਦੇ ਹਨ।
ਮੁਖ ਧੰਨ ਵਿਚਾਰੈ।
ਤਾਂ ਉਸ ਵਾਹਿਗੁਰੂ ਨੂੰ ਆਪਣੇ ਮੁਖੋਂ ਧੰਨ ਧੰਨ ਕਹਿੰਦੇ ਹਨ।
ਕੁਲ ਕਾਵਲ ਗਾਤ ਗਤ ਗਿਰਾ,
ਤਾਂ ਜਿਹੜੀ ਲੂੰ ਕੰਡੇ ਹਨ ਖੜੇ ਹੋ ਜਾਂਦੇ ਆ ਤੇ ਬਾਣੀ ਅਸਤ ਵਿਅਸਤ ਹੋ ਜਾਂਦੀ ਹਨ।
ਉਪਕਾਰ ਵਿਚਾਰੈ।
ਤਾਂ ਹਮੇਸ਼ਾ ਪਰਉਪਕਾਰ ਵਿਚਾਰਦੇ ਹਨ।
ਲੀਨ ਹੋਏ ਮਨ ਗੁਰ ਚਰਨ,
ਤਾਂ ਇਉਂ ਗੁਰੂ ਦੇ ਚਰਨਾਂ ਦੇ ਵਿੱਚ ਮਨ ਲੀਨ ਰਹਿੰਦਾ ਹੈ।
ਤਸ ਅੰਮ੍ਰਿਤ ਵੇਲਾ।
ਤਾਂ ਇਉਂ ਅੰਮ੍ਰਿਤ ਵੇਲਾ ਬਤੀਤ ਹੁੰਦਾ ਹੈ।
ਅੰਮ੍ਰਿਤ ਵਰਖਤ ਗੁਰੂ ਨਿਕਟ,
ਤਾਂ ਸਤਿਗੁਰਾਂ ਦੇ ਪਾਸ ਅੰਮ੍ਰਿਤ ਦੀ ਵਰਸ਼ਾ ਹੁੰਦੀ ਹੈ।
ਤਨ ਹੋਤ ਸੁਹੇਲਾ।
ਤਾਂ ਕੀਰਤਨ ਸੁਣਨ ਵਾਲਿਆਂ ਨੂੰ ਵੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ।
ਜਿਨ ਕੇ ਸੋ ਵਡ ਭਾਗ ਹੈ,
ਜਿਨ੍ਹਾਂ ਦੇ ਵੱਡੇ ਭਾਗ ਹਨ, ਭਈ ਉਹੀ ਅੰਮ੍ਰਿਤ ਵੇਲੇ ਦਰਬਾਰ ਵਿੱਚ ਪਹੁੰਚਦੇ ਨੇ।
ਪਹੁੰਚੈ ਤਿਸ ਕਾਲਾ। ਜਿਵ ਸਮੁੰਦ ਕੀ ਝਾਲ ਤੇ,
ਤਾਂ ਕਹਿੰਦੇ ਜਿਸ ਤਰ੍ਹਾਂ ਸਮੁੰਦਰ ਦੀ ਛੱਲ ਦੇ ਨਾਲ
ਲਹਿ ਰਤਨ ਸੁਖਾਲਾ।
ਤਾਂ ਸੌਖਿਆਂ ਹੀ ਰਤਨ ਪ੍ਰਾਪਤ ਹੋ ਜਾਂਦੇ ਹਨ,
ਇਸ ਪ੍ਰਕਾਰ ਗੁਰ ਨਿਕਟ ਤੇ,
ਤਾਂ ਇਉਂ ਅੰਮ੍ਰਿਤ ਵੇਲਾ ਜਿਹੜਾ ਹੈ ਉਹ ਸਮੁੰਦਰ ਦੀ ਛੱਲ ਵਾਂਗ ਹੈ ਤੇ ਸਤਿਗੁਰਾਂ ਦੇ ਪਾਸ ਸਿੱਖ ਹੋ ਕਰਕੇ ਤਾਂ ਜਿਹੜੇ ਸ਼ੁਭ ਗੁਣ ਹਨ, ਸਤ, ਸੰਤੋਖ, ਦਇਆ, ਧਰਮ ਆਦਿਕ, ਇਹਨਾਂ ਗੁਣਾਂ ਦੀ ਪ੍ਰਾਪਤੀ ਕਰਦੇ ਨੇ।
ਸਤਗੁਣ ਕੋ ਪਾਵੈ। ਜਨਮ ਮਰਨ ਚਿਰਕਾਲ ਕੀ,
ਤਾਂ ਜਿਹੜਾ ਜੰਮਣ ਮਰਨ ਦਾ ਚਿਰ ਕਾਲ ਤੋਂ ਦੁੱਖ ਹੈ,
ਇਨ ਮੂਲ ਮੂਲ ਮਿਟਾਵੈ।
ਤਾਂ ਇਹਨਾਂ ਨੂੰ ਮੂਲ ਤੋਂ ਮੁੱਢ ਤੋਂ ਹੀ ਮਿਟਾ ਲੈਂਦੇ ਹਨ।
ਪਰਮ ਪ੍ਰੇਮ ਉਗ ਮੈਂ ਹਿਰਦੈ,
ਤਾਂ ਹਿਰਦੇ ਵਿੱਚ ਏਦਾਂ ਪਰਮ ਪ੍ਰੇਮ ਪੈਦਾ ਹੁੰਦਾ ਹੈ।
ਸਿਮਰੈ ਸਤਿਨਾਮੁ।
ਤਾਂ ਸਤਿਨਾਮ ਵਾਹਿਗੁਰੂ ਜਪਦੇ ਨੇ।
ਮਿਥਿਆ ਰਤ ਪਰਪੰਚ ਕੋ,
ਤਾਂ ਸੰਸਾਰ ਨੂੰ ਮਿਥਿਆ ਜਾਣਿਆ ਹੈ।
ਖਲ ਬਿਸਰਾਮੁ।
ਤਾਂ ਇਉਂ ਇੱਕ ਮਿਥਿਆ ਜਾਣ ਕੇ ਸੰਸਾਰ ਨੂੰ ਤੇ ਇੱਕ ਵਾਹਿਗੁਰੂ ਦੇ ਵਿੱਚ ਆਪਣਾ ਜਿਹੜਾ ਧਿਆਨ ਹੈ ਉਹ ਜੋੜ ਕਰਕੇ ਰੱਖਦੇ ਨੇ।
ਦੇਹ ਚੜੇ ਸਰੀਕ ਸੋ,
ਤਾਂ ਦਿਨ ਚੜ੍ਹਦਿਆਂ ਤਾਈਂ ਇਸੇ ਰੀਤ ਅਨੁਸਾਰ
ਹੋਇ ਅਨੰਦ ਬਿਲਾਸਾ।
ਤਾਂ ਆਨੰਦ ਲੈਂਦੇ ਹਨ।
ਹਰ ਸੰਗ ਸਗਰੀ ਮਿਲੈ।
ਤਾਂ ਜਦੋਂ ਦਿਨ ਦਾ ਚੜ੍ਹਾਅ ਹੋ ਜਾਂਦਾ, ਸਾਰੀਆਂ ਸੰਗਤਾਂ ਮਿਲ ਕਰਕੇ ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆਉਂਦੀਆਂ ਹਨ।
ਹੋਏ ਪਰਮ ਪ੍ਰਕਾਸ਼ਾ। ਦਰਸ਼ਨ ਲੈ ਪੁਨੀਤ ਬਹੁ।
ਤਾਂ ਪਵਿੱਤਰ ਸਤਿਗੁਰਾਂ ਦੇ ਪਵਿੱਤਰ ਦਰਸ਼ਨ ਕਰਦੇ ਹਨ।
ਮਨ ਸਾਂਤ ਸਰੂਪਾ।
ਤਾਂ ਜਿਹੜੇ ਸ਼ਾਂਤੀ ਦਾ ਸਰੂਪ ਹਨ,
ਪਰਮ ਬ੍ਰਿਧ ਕਦ ਲਘੂ ਜਿਨਹੁ।
ਤਾਂ ਉਮਰ ਵੱਡੀ ਹੈ, ਕੱਦ ਜਿਨ੍ਹਾਂ ਦਾ ਛੋਟਾ ਹੈ।
ਗੁਰ ਤ੍ਰਿਤੀ ਅਨੂਪਾ।
ਤਾਂ ਤੀਜਾ ਸਰੂਪ ਗੁਰੂ ਨਾਨਕ ਸਾਹਿਬ ਦਾ ਉਪਮਾ ਤੋਂ ਰਹਿਤ ਧਾਰਨ ਕੀਤਾ ਹੈ।
ਅਲਤ ਪਲਤ ਕਰਤੇ ਸਫਲ।
ਤਾਂ ਸਿੱਖ ਸੰਗਤਾਂ ਦਾ ਜਿਹੜਾ ਲੋਕ ਪਰਲੋਕ ਹੈ ਉਹ ਸਫਲ ਕਰਦੇ ਨੇ।
ਦਰਸ਼ਨ ਕੋ ਪਾਏ।
ਕਿੰਨਾ ਦਾ ਹੁੰਦਾ ਸਫਲ? ਜਿਹੜੇ ਦਰਸ਼ਨ ਕਰਦੇ ਨੇ।
ਬੰਦਨ ਕਰ ਬੈਠੈ ਰੰਕ।
ਤਾਂ ਸੰਗਤਾਂ ਮੱਥਾ ਟੇਕ ਕਰਕੇ ਕੋਲ ਬਹਿੰਦੀਆਂ ਹਨ, ਮਨ ਦੇ ਵਿੱਚ ਬੜੀ ਪ੍ਰਸੰਨਤਾ ਹੁੰਦੀ ਹੈ।
ਮਨ ਮੋਦੇ ਪਾਏ। ਪਰਮੇਸ਼ਰ ਕੀ ਦਸ ਲਿਦਾ।
ਤਾਂ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਦੀ ਇੱਛਾ ਹੈ, ਤਾਂ ਇਉਂ ਇੱਛਾ ਰੱਖ ਕੇ ਵਾਹਿਗੁਰੂ ਦੀ ਦਰਸ਼ਨ ਕਰਦੇ ਨੇ,
ਸਫਲਾਵਤ ਜੋਈ। ਸੋ ਪ੍ਰਸੰਨ ਦਸ ਪਰ ਅਧਿਕ।
ਉਹਨਾਂ ਤੇ ਮਹਾਰਾਜ ਜੀ ਦੀ ਬਹੁਤੀ ਪ੍ਰਸੰਨਤਾ ਹੁੰਦੀ ਹੈ ਤੇ ਉਹਨਾਂ ਨੂੰ ਫਿਰ ਵਾਹਿਗੁਰੂ ਦੀ ਪ੍ਰਾਪਤੀ ਵੀ ਕਰਵਾ ਦਿੰਦੇ ਹਨ।
ਪ੍ਰਭ ਪ੍ਰਾਪਤ ਹੋਈ। ਮਰਗ ਬਤਾਏ ਨਿਹਾਲ ਕਰ।
ਇਉਂ ਉੱਤਮ ਰਾਹ ਦੱਸਦੇ ਹਨ ਤੇ ਆਨੰਦ ਦੀ ਪ੍ਰਾਪਤੀ ਕਰਾਉਂਦੇ ਹਨ।
ਕਾਲੇ ਆਨੰਦੇ। ਸਿਮਰਨ ਕੀ ਉਰ ਲਗੈ।
ਤਾਂ ਉਹਨਾਂ ਦੇ ਹਿਰਦੇ ਵਿੱਚ ਅੱਠੇ ਪਹਿਰ ਸਿਮਰਨ ਦੀ ਲਿਵ ਲੱਗ ਜਾਂਦੀ ਹੈ ਤੇ ਸਿਮਰਨ ਕਰਨ ਵਾਲੇ ਤੇ ਸਰੀਰ ਦਾ ਹੰਕਾਰ ਤਿਆਗ ਦਿੰਦੇ ਨੇ।
ਤਹ ਕਾਮ ਨਕੰਦੇ। ਜੋ ਅਰਥੀ ਪਦਾਰਥਨ।
ਤਾਂ ਜਿਹੜੇ ਪਦਾਰਥਾਂ ਦੇ ਲੋੜਵੰਦ ਹਨ, ਤਾਂ ਆਪਣੀਆਂ ਲੋੜਾਂ ਵਾਸਤੇ ਦਰਸ਼ਨਾਂ ਵਾਸਤੇ ਆਉਂਦੇ ਨੇ।
ਦਰਸ਼ਨ ਕੋ ਆਵੈ। ਜਾਨ ਬਿਰਦ ਜੀਤ ਹੈ।
ਤੇ ਮਹਾਰਾਜ ਜੀ ਆਪਣਾ ਬਿਰਦ ਜਾਣਦਿਆਂ ਹੋਇਆਂ ਤੇ ਮਹਾਰਾਜ ਜੀ ਉਹਨਾਂ ਨੂੰ ਖਰਚਣ ਵਾਸਤੇ ਪਦਾਰਥ ਦਿੰਦੇ ਹਨ।
ਹਰ ਹੀ ਭਾਵੈ। ਪਰਮੇਸ਼ਰ ਕੀ ਪ੍ਰੀਤ ਜੁਤ।
ਤਾਂ ਜਿਹੜੇ ਪਰਮੇਸ਼ਰ ਵਾਹਿਗੁਰੂ ਦੀ ਪ੍ਰੇਮਾ ਭਗਤੀ ਵਾਲੇ ਨੇ ਤੇ ਉਹ ਤੇ ਸਿੱਖ ਮਹਾਰਾਜ ਜੀ ਨੂੰ ਬਹੁਤੇ ਪਿਆਰੇ ਲੱਗਦੇ ਹਨ।
ਅਤ ਲਾਗੈ ਪਿਆਰੋ। ਬੋਲੇ ਕਰੈ ਸਨੇਹ ਤਿਹ।
ਤਾਂ ਉਹਨਾਂ ਨਾਲ ਬਹੁਤ ਪ੍ਰੇਮ ਪਿਆਰ ਨਾਲ ਮਹਾਰਾਜ ਜੀ ਬੋਲਦੇ ਹਨ।
ਪਾਏ ਸਰ ਦੁਆਰੋ।
ਤਾਂ ਫਿਰ ਵਾਹਿਗੁਰੂ ਦੀ ਪ੍ਰਾਪਤੀ ਵੀ ਉਹਨਾਂ ਗੁਰਮੁਖਾਂ ਨੂੰ ਹੁੰਦੀ ਹੈ।
ਸੁਤ ਬਟ ਕੀ ਚਿਤ ਕਾਮਨਾ।
ਤੇ ਜਿਹੜੇ ਪੁੱਤਰ ਦੀ ਜਾਂ ਧਨ ਦੀ ਚਿੱਤ ਵਿੱਚ ਇੱਛਾ ਲੈ ਕਰਕੇ ਦਰਸ਼ਨ ਕਰਦੇ ਹਨ,
ਕਰ ਦਰਸ਼ਨ ਪਾਵੈ। ਪੂਰਨ ਹੋਇ ਤਿਨੋ ਕੀ।
ਤਾਂ ਪੁੱਤਰ ਵਾਲਿਆਂ ਨੂੰ ਪੁੱਤਰ ਤੇ ਧਨ ਵਾਲਿਆਂ ਨੂੰ ਧਨ ਦੀ ਇੱਛਾ ਜਿਹੜੀ ਹੈ ਉਹ ਪੂਰੀ ਹੁੰਦੀ ਹੈ।
ਮੈਂ ਪ੍ਰੇਮ ਬੜਾਵੈ।
ਪਰ ਪਦਾਰਥ ਤਾਂ ਮਿਲ ਜਾਂਦੇ ਆ, ਪਰ ਉਹਨਾਂ ਦੇ ਮਨ ਵਿੱਚ ਪ੍ਰੇਮ ਨਹੀਂ ਵੱਧਦਾ ਹੈ।
ਇਸ ਪ੍ਰਕਾਰ ਮਧਿਆਂ ਲਓ।
ਤਾਂ ਕਹਿੰਦੇ ਇਸ ਤਰ੍ਹਾਂ ਕੁਝ ਸਮਾਂ ਬਤੀਤ ਹੋ ਜਾਂਦਾ ਹੈ, ਤਾਂ ਸੋਹਣਾ ਗੁਰੂ ਕਾ ਦਰਬਾਰ ਸਜਦਾ ਹੈ, ਤਾਂ ਲੰਗਰ ਤਿਆਰ ਹੋ ਜਾਂਦਾ ਹੈ ਸਾਰਿਆਂ ਵਾਸਤੇ ਹੀ।
ਜੋ ਕਰ ਦਰਬਾਰਾ। ਲੰਗਰ ਹੋਵੇ ਪਿਆਰ ਦਾ ਸਭ ਆਹਾਰਾ। ਨਿਕਟ ਆਏ ਜਬ ਲੰਗਰੀ।
ਤਾਂ ਜਦੋਂ ਲਾਂਗਰੀ ਲੰਗਰ ਤਿਆਰ ਕਰਕੇ ਮਹਾਰਾਜ ਜੀ ਪਾਸ ਆ ਕੇ ਅਰਦਾਸ ਬੇਨਤੀ ਕਰਦਾ ਹੈ, ਤਾਂ ਇਉਂ ਅਰਦਾਸ ਸੁਣ ਕੇ ਲਾਂਗਰੀ ਦੀ ਤੀਜੇ ਪਾਤਸ਼ਾਹ ਮਹਾਰਾਜ ਜੀ ਉੱਠਦੇ ਹਨ ਤੇ ਨਾਲ ਸਾਰੀਆਂ ਸੰਗਤਾਂ ਨੂੰ ਲੈਂਦੇ ਹਨ।
ਭਾਖੈ ਅਰਦਾਸਾ। ਸੁਣ ਸ੍ਰੀ ਸਤਿਗੁਰ ਤਬ ਉਠੈ। ਸੰਗ ਸੰਗਤ ਦਾਸਾ। ਚਰਨ ਪਖਾਰੈ।
ਵਾਰਸੂ।
ਤਾਂ ਸਿੱਖ ਸੰਗਤਾਂ ਪ੍ਰਸੰਨ ਹੋ ਕਰਕੇ ਮਹਾਰਾਜ ਜੀ ਦੇ ਚਰਨ ਧੋਂਦੀਆਂ ਹਨ।
ਸੇਵਕ ਹਰ ਖਾਵੈ।
ਤਾਂ ਇਉਂ ਮਹਾਰਾਜ ਜੀ ਦੀ ਸੇਵਾ ਕਰਕੇ ਸਿੱਖ ਸੰਗਤਾਂ ਪ੍ਰਸੰਨ ਹੁੰਦੀਆਂ ਨੇ।
ਸਿੱਖ ਸੰਗ ਸਭ ਸੰਗ ਲੈ।
ਇਉਂ ਸਿੱਖ ਸੰਗਤਾਂ ਨੂੰ ਨਾਲ ਲੈ ਕਰਕੇ ਤਾਂ ਲੰਗਰ ਵਿੱਚ ਪਹੁੰਚ ਜਾਂਦੇ ਹਨ।
ਚੌਂਕੀ ਮੈਂ ਆਵੈ। ਆਸਨ ਬਨ ਵਿਚਾਰਨੈ।
ਤਾਂ ਗੁਰੂ ਘਰ ਦੇ ਵਿੱਚ ਵਰਨ ਦੀ ਤੇ ਆਸ਼ਰਮ ਦੀ ਕੋਈ ਵਿਚਾਰ ਨਹੀਂ ਹੈ।
ਪੰਗਤ ਵੈਸੇ।
ਇੱਕ ਪੰਗਤ ਵਿੱਚ ਸਾਰੇ ਬਹਿੰਦੇ ਹਨ।
ਸੁੰਦਰ ਬੈਸਤ ਮਰਾਲ ਸਭ।
ਤਾਂ ਜਿਸ ਤਰ੍ਹਾਂ ਸੁੰਦਰ ਬਿਸਤ ਚਿੱਟੇ ਤੇ ਮਰਾਲ ਹੰਸ ਹੁੰਦੇ ਨੇ, ਤਾਂ ਜਿਵੇਂ ਉਹ ਇੱਕ ਸਾਰ ਬਹਿੰਦੇ ਹਨ।
ਇੱਕ ਸਮ ਹੈ ਜੈਸੇ। ਸਿੱਖਿਆ ਮੈਂ ਸਤਿਗੁਰ ਸੁਰਤ।
ਤਾਂ ਇਉਂ ਸਿੱਖਾਂ ਦੇ ਵਿੱਚ ਤੀਜੇ ਪਾਤਸ਼ਾਹ ਮਹਾਰਾਜ ਜੀ ਸੋਭਾ ਪਾਉਂਦੇ ਹਨ।
ਬੈਠੇ ਤਿਸ ਕਾਲਾ।
ਬੈਠ ਕਰਕੇ ਤੇ ਸਮੇਂ
ਮਨਹੁ ਮੁੰਨਣ ਮੈਂ ਬੰਦ ਹੈ।
ਤਾਂ ਮੰਨ ਲਓ ਜਿਵੇਂ ਮੁਨੀਆਂ ਦੇ ਨਾਲ ਜੰਗਲ ਦੇ ਵਿੱਚ
ਰਘਬੀਰ ਕਿਰਪਾਲਾ।
ਤਾਂ ਰਾਮਚੰਦਰ ਜੀ ਸੋਭਾ ਪਾਉਂਦੇ ਆ, ਇਉਂ ਸੰਗਤਾਂ ਦੇ ਨਾਲ ਲੰਗਰ ਵਿੱਚ ਬੈਠੇ ਤੀਜੇ ਪਾਤਸ਼ਾਹ ਮਹਾਰਾਜ ਜੀ ਸੋਭਾ ਪਾਉਂਦੇ ਹਨ।
ਲਵਣ ਬਿਨਾ ਹੋਈ ਓਗਰਾ।
ਤੇ ਮਹਾਰਾਜ ਜੀ ਦੇ ਛਕਣ ਵਾਸਤੇ ਲੂਣ ਤੋਂ ਬਿਨਾਂ ਉਗਰਾ
ਸਤਿਗੁਰ ਸੋ ਖਾਵੈ।
ਤਾਂ ਉਹ ਤਿਆਰ ਹੁੰਦਾ ਜਿਸ ਨੂੰ ਮਹਾਰਾਜ ਜੀ ਛਕਦੇ ਹਨ।
ਅਲਪ ਚੈ ਲੈ ਸੁਧਾ ਜਪ।
ਥੋੜਾ ਛਕਦੇ ਹਨ ਤੇ ਬਹੁਤੀ ਭੁੱਖ ਰੱਖ ਕੇ ਖਾਂਦੇ ਨੇ।
ਮੈਂ ਉਦਰ ਪੜਾਵੈ।
ਤਾਂ ਇਉਂ ਨਹੀਂ ਵੀ ਬਹੁਤਾ ਪੇਟ ਭਰ ਕੇ ਖਾ ਲੈਣਾ।
ਅਬਰ ਸਰਬ ਕੀ ਹਮ ਸੰਗਤਾ।
ਤਾਂ ਹੋਰ ਜਿੰਨੀਆਂ ਵੀ ਸਾਰੀਆਂ ਸਿੱਖ ਸੰਗਤਾਂ ਹਨ, ਤਾਂ ਉਹਨਾਂ ਵਾਸਤੇ ਸਵਾਦਲਾ ਭੋਜਨ ਬਣਦਾ ਹੈ।
ਗੋਪਾਦ ਆਹਾਰਾ। ਭਾਂਤ ਭਾਂਤ ਕੀ ਅਚਤ ਹੈ।
ਤਾਂ ਭਾਂਤ ਭਾਂਤ ਦੇ ਭੋਜਨ ਛਕਦੇ ਹਨ ਤਾਂ ਛਕ ਕੇ ਸੁੱਖ ਦੀ ਪ੍ਰਾਪਤੀ ਕਰਦੇ ਨੇ।
ਸੁਖ ਲੈ ਤੂੰ ਦਾਰਾ। ਇੱਕ ਪੰਗਤ ਅਚ ਕਰ ਉਠੈ।
ਤਾਂ ਇੱਕ ਪਾਸਿਓਂ ਲੈਣ ਜਿਹੜੀ ਹੈ ਉਹ ਭੋਜਨ ਛਕ ਕੇ ਉੱਠਦੀ ਹੈ।
ਭੇਦ ਜੈ ਦੂਆ।
ਤਾਂ ਇਉਂ ਗੁਰੂ ਘਰ ਦੇ ਵਿੱਚ ਭੇਦ ਨਾ ਜਹ ਦੂਆ, ਕੋਈ ਦੂਜਾ ਭੇਦ ਭਾਵ ਨਹੀਂ ਹੈ।
ਆਪ ਆਪਣੇ ਥਾਨ ਮੈਂ।
ਤਾਂ ਇਉਂ ਜਦੋਂ ਸਾਰੇ ਲੰਗਰ ਛਕ ਲੈਂਦੇ ਹਨ
ਪਹੁੰਚ ਕੋਲ ਪਹੁੰਚਣ ਜਾਵਾ ਹੁਆ।
ਤਾਂ ਆਪੋ ਆਪਣੇ ਥਾਵਾਂ ਤੇ ਪਹੁੰਚ ਜਾਂਦੇ ਨੇ।
ਦਿਨ ਕੀ ਚੌਥੀ ਭਾਗ ਮੈਂ।
ਦਿਨ ਦਾ ਜਦੋਂ ਚੌਥਾ ਭਾਗ ਚੌਥਾ ਪਹਿਰ ਆਉਂਦਾ ਹੈ ਤੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਰਬਾਰ ਵਿੱਚ ਸੱਜਦੇ ਹਨ।
ਤੁਮ ਬੈਠੇ ਸੁਆਮੀ। ਇੱਕ ਪੰਡਤ ਕੀ ਪ੍ਰੀਤ ਪਲਖ।
ਇੱਕ ਪੰਡਤ ਹੈ ਜਿਸ ਦੇ ਮਨ ਵਿੱਚ ਬੜੀ ਪ੍ਰੀਤ ਹੈ, ਤਾਂ ਜਾਣ ਲਿਆ ਤੀਜੇ ਪਾਤਸ਼ਾਹ ਅੰਤਰਜਾਮੀ ਸਤਿਗੁਰਾਂ ਨੇ, ਤਾਂ ਉਹਦੇ ਮਨ ਵਿੱਚ ਇੱਛਾ ਹੈ,
ਗੈ ਅੰਤਰ ਜਾਮੀ। ਜਿਸ ਕੇ ਮਨ ਮੈਂ ਕਾਮਨਾ। ਮੈਂ ਕਥਾ ਸੁਣਾਵਾਂ।
ਇੱਛਾ ਹੈ ਵੀ ਮੈਂ ਮਹਾਰਾਜ ਜੀ ਨੂੰ ਕਥਾ ਸੁਣਾਵਾਂ।
ਕਰੋ ਭਲਾ ਮੈਂ ਆਪਣੋ।
ਭਈ ਜੇ ਮੈਂ ਕਥਾ ਸੁਣਾਉਂਗਾ ਤੇ ਇਹਦੇ ਨਾਲ ਮੇਰਾ ਭਲਾ ਹੋਵੇਗਾ ਤੇ ਸਤਿਗੁਰਾਂ ਦੀ ਪ੍ਰਸੰਨਤਾ ਹੋਵੇਗੀ।
ਸਤਿਗੁਰੂ ਰਿਝਾਵੋ। ਤਿਸ ਕੇ ਔਰ ਕੀ ਜਾਣ ਕੈ।
ਤਾਂ ਉਸ ਬ੍ਰਾਹਮਣ ਦੇ ਹਿਰਦੇ ਦੀ ਜਾਣ ਕਰਕੇ ਮਹਾਰਾਜ ਜੀ ਨੇ ਹੁਕਮ ਕੀਤਾ ਵੀ ਭਾਈ ਤੁਸੀਂ ਕਥਾ ਕਰਿਆ ਕਰੋ।
ਗੁਰ ਕਥਾ ਕਰਾਈ। ਵਿਦ ਕੇਸੋ ਗੋਪਾਲ ਕਹੈ।
ਤਾਂ ਉਹ ਬ੍ਰਾਹਮਣ ਦਾ ਨਾਮ ਕੇਸ਼ਵ ਗੋਪਾਲ ਹੈ।
ਵਿਦਿਆ ਵੀ ਅਪਣਾਈ।
ਤਾਂ ਵਿੱਦਿਆ ਦੇ ਵਿੱਚ ਬੜਾ ਨਿਪੁੰਨ ਮਾਹਰ ਹੈ।
ਆਵੇ ਚੌਥੀ ਜਾਮ ਦਿਨ।
ਦਿਨ ਦੇ ਚੌਥੇ ਪਹਿਰ ਵਿੱਚ ਆਉਂਦਾ ਹੈ ਤਾਂ ਇਤਿਹਾਸ ਦੀ ਕਥਾ ਕਰਦਾ ਹੈ।
ਇਤਿਹਾਸ ਪਾਛੈ। ਸੁਣਾ ਸਤਿਗੁਰੂ ਬੈਠ
ਤੀਜੇ ਪਾਤਸ਼ਾਹ ਮਹਾਰਾਜ ਜੀ ਸੁਣਦੇ ਹਨ।
ਸੰਗਤ ਇੱਕ ਪਾਸੈ।
ਤਾਂ ਬਈ ਗੁਰੂ ਕੀਆਂ ਸੰਗਤਾਂ ਵੀ ਕਥਾ ਸੁਣਦੀਆਂ ਨੇ।
ਬਹੁ ਰਬਾਬੀ ਆਏ ਕਰ।
ਇਉਂ ਕਥਾ ਦੇ ਭੋਗ ਤੋਂ ਬਾਅਦ ਰਬਾਬੀ ਆ ਜਾਂਦੇ ਹਨ।
ਗੁਰ ਸ਼ਬਦ ਸੁਨਾਵੈ।
ਗੁਰੂ ਕੇ ਸ਼ਬਦਾਂ ਦਾ ਕੀਰਤਨ ਹੁੰਦਾ ਹੈ।
ਰਾਗ ਰਾਗਨੀ ਧੁਨ ਸਹਿਤ।
ਤਾਂ ਰਾਗਾਂ ਤੇ ਰਾਗਣੀਆਂ ਦੀ ਧੁਨਾਂ ਦੇ ਸਹਿਤ ਬੜੇ ਸੋਹਣੇ ਤਰੀਕੇ ਨਾਲ ਗਾਉਂਦੇ ਹਨ।
ਸੁੰਦਰ ਬਿਧ ਗਾਵੈ। ਕਥਾ ਕੀਰਤਨ ਕਰਤ ਹੀ।
ਇਉਂ ਕਥਾ ਕੀਰਤਨ ਕਰਦਿਆਂ ਕਰਦਿਆਂ ਹੀ ਰਾਤ ਦਾ ਵੀ ਇੱਕ ਪਹਿਰ ਜਿਹੜਾ ਹੈ ਉਹ ਹੋਣ ਵਾਲਾ ਹੋ ਜਾਂਦਾ ਹੈ।
ਨਿਸ ਜਾਮ ਬਤਾਵੈ। ਸਿਮਰਨ ਹੋਏ ਸਤਨਾਮ ਕੋ।
ਇਉਂ ਮਹਾਰਾਜ ਜੀ ਦੇ ਪਾਸ ਸਤਿਨਾਮ ਵਾਹਿਗੁਰੂ ਦਾ ਸਿਮਰਨ ਹੁੰਦਾ ਹੈ।
ਹਿਰਦ ਕੇ ਲਿਵ ਲਾਵੈ।
ਤਾਂ ਇੱਕ ਮਨ ਤੇ ਇੱਕ ਚਿੱਤ ਹੋ ਕਰਕੇ ਮਹਾਰਾਜ ਅਤੇ ਸਿੱਖ ਸੰਗਤਾਂ ਜਿਹੜੀਆਂ ਹਨ ਸਿਮਰਨ ਵਿੱਚ ਜੁੜਦੀਆਂ ਨੇ।
ਪੁੰਸ ਬਦਨ ਹਿਤ ਸੇਜ ਪਰ।
ਤਾਂ ਇਉਂ ਫਿਰ ਰਾਤ ਨੂੰ ਫਿਰ ਜਦੋਂ ਆਰਾਮ ਕਰਨ ਦਾ ਵੇਲਾ ਹੁੰਦਾ ਹੈ ਤੇ ਮਹਾਰਾਜ ਜੀ ਸੇਜਾ ਤੇ ਬਿਰਾਜਮਾਨ ਹੋ ਜਾਂਦੇ ਹਨ।
ਸਤਿਗੁਰੂ ਬਿਰਾਜੈ। ਆਸ ਬਿਧ ਕੋ ਵਿਵਹਾਰ ਨਿਤ।
ਤਾਂ ਇਉਂ ਹਰ ਰੋਜ਼ ਦਾ ਵਿਵਹਾਰ ਹੈ।
ਜਿਨ ਕਿਛ ਆਗ ਭਾਜੈ।
ਤੇ ਸਤਿਗੁਰਾਂ ਦੇ ਦਰਸ਼ਨ ਕਰਕੇ ਤੇ ਅਗ ਪਾਪ ਭੱਜ ਜਾਂਦੇ ਹਨ।
ਅਵਰ ਨੇਮ ਐਸੋ ਕਰਿਓ।
ਤੇ ਮਹਾਰਾਜ ਜੀ ਨੇ ਨਿਰੰਤਰ ਇਹੋ ਹੀ ਨੇਮ ਨਿਭਾਇਆ ਹੈ।
ਸੁਣੀ ਅਮਰ ਸੁਜਾਨਾ।
ਤਾਂ ਜਿਹੜੇ ਅੰਤਰਜਾਮੀ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਹਨ,
ਸੇਤ ਬਸਤ ਤਨ ਤਾ ਪਰ ਧਰੈ।
ਤਾਂ ਆਪਣੇ ਸਰੀਰ ਤੇ ਚਿੱਟੇ ਰੰਗ ਦਾ ਚੋਲਾ ਪਹਿਨਦੇ ਹਨ ਤੇ ਉਸੇ ਕੱਪੜੇ ਨੂੰ ਹਰ ਰੋਜ਼ ਜਿਹੜਾ ਹੈ ਧੋ ਲੈਂਦੇ ਹਨ, ਪਾ ਲੈਂਦੇ ਹਨ।
ਨਿਤ ਗੁਣ ਮਹਾਨਾ। ਅਪਰ ਬਸਤ ਨੇ ਢਿੱਗ ਰਖੈ।
ਤਾਂ ਹੋਰ ਦੂਜਾ ਬਸਤਰ ਕੋਲੇ ਨਹੀਂ ਰੱਖਦੇ ਹਨ।
ਜਬ ਦੂਸਰ ਲਈ।
ਤਾਂ ਜਦੋਂ ਕਿਤੇ ਦੂਜਾ ਬਸਤਰ ਦੂਜਾ ਚੋਲਾ ਲੈਂਦੇ ਨੇ,
ਪੂਰਬ ਉਪਰ ਹੋਏ ਜੋ।
ਤਾਂ ਪਹਿਲਾ ਜੋ ਮਹਾਰਾਜ ਜੀ ਪਾਸ ਚੋਲਾ ਹੁੰਦਾ ਹੈ, ਤਾਂ ਉਹ ਕਿਸੇ ਲੋੜਵੰਦ ਨੂੰ, ਅਰਥੀ ਨੂੰ ਦੇ ਦਿੰਦੇ ਹਨ।
ਤਿਸ ਰੰਗ ਕੈ ਦੇਈ। ਦੁਤੀਆ ਰਹਿ ਨ ਸਗਨ ਮੈਂ।
ਤਾਂ ਦੂਜਾ ਬਸਤਰ ਵੀ ਘਰ ਵਿੱਚ ਨਹੀਂ ਰੱਖਦਾ।
ਐਸੀ ਕਹਿ ਦੀਨਾ।
ਤਾਂ ਇਉਂ ਇਹ ਵੀ ਬਚਨ ਭਾਈ ਬੱਲੂ ਨੂੰ ਕਿਹਾ ਹੈ।
ਕਹਿਬੇ ਹੋਤ ਜੋ ਅੰਨ ਹੋਏ।
ਤਾਂ ਖਾਣ ਵਾਸਤੇ ਜੋ ਅੰਨ ਹੈ, ਤਾਂ ਉਹ ਵੀ ਭਾਈ ਨਵਾਂ ਹੀ ਆਉਂਦਾ ਹੈ।
ਮੈਂ ਆਏ ਨਵੀਨਾ। ਜਿਤਕ ਦੇਗ ਮੈਂ ਲਗਹਿ ਤਬ।
ਤਾਂ ਜਿੰਨੀ ਵੀ ਜਿਹੜੀ ਰਸਦ ਵਸਤ ਲੰਗਰ ਵਿੱਚ ਲੱਗਦੀ ਹੈ, ਤਾਂ ਉਹਨੂੰ ਸਾਰੀ ਨੂੰ ਪਕਾ ਲੈਂਦੇ ਹਨ।
ਸੋ ਸਰਬ ਗਾਵੈ। ਸਿੱਖ ਸੰਗਤ ਗਲ ਦੰਤ ਜੀ।
ਤਾਂ ਸਿੱਖ ਸੰਗਤਾਂ ਤੇ ਜਿੰਨੇ ਵੀ ਗਰੀਬ ਹਨ, ਸਾਰੇ ਮਨ ਭਾਉਂਦਾ ਭੋਜਨ ਛਕਦੇ ਨੇ।
ਮਨ ਭਾਵਤ ਖਾਵੈ। ਬਚੈ ਸੇ ਸੋ ਨਹਿ ਰਖੈ।
ਤੇ ਜੋ ਬਾਕੀ ਭੋਜਨ ਬਚ ਜਾਂਦਾ ਹੈ, ਉਹ ਵੀ ਰੱਖਦੇ ਨਹੀਂ ਤੇ ਕਿਸੇ ਨੂੰ ਦੇ ਦਿੰਦੇ ਹਨ।
ਦੇਵੈ ਕਿਸਤਾਈ। ਤਿਹੋ ਪੁਰੀ ਮੈਂ ਪਸ਼ੂ ਦਾਣਾ।
ਤੇ ਜਾਂ ਫਿਰ ਨਗਰ ਦੇ ਵਿੱਚ ਜਿਹੜੇ ਅਵਾਰਾ ਪਸ਼ੂ ਹਨ, ਤਾਂ ਉਹਨਾਂ ਦੇ ਤਾਂ ਹੀ ਭੋਜਨ ਬਚਿਆ ਹੋਇਆ ਖਵਾ ਦਿੰਦੇ ਹਨ।
ਤਨ ਸਕਲ ਖੁਲਾਈ। ਅਗਲੇ ਦਿਨ ਹਿਤ ਨਹਿ ਰਹੈ।
ਅਗਲੇ ਦਿਨ ਵਾਸਤੇ ਨਾ ਗੁਰੂ ਘਰ ਵਿੱਚ ਰਸਤ ਬਸਤ ਤੇ ਨਾ ਭੋਜਨ ਹੁੰਦਾ ਹੈ।
ਐਸ ਮੰਗ ਆਹਾਰਾ।
ਤਾਂ ਕਹਿੰਦੇ ਇਉਂ ਭੋਜਨ ਛਕਦੇ ਹਨ।
ਆਏ ਵਹਿ ਤੇ ਦੇਗ ਹੋਏ।
ਇਉਂ ਬਾਹਰੋਂ ਰਸਤ ਬਸਤ ਆਉਂਦੀ ਹੈ ਤੇ ਹਰ ਰੋਜ਼ ਨਵਾਂ ਲੰਗਰ ਬਣਦਾ ਹੈ।
ਐਮ ਨੇਮ ਸੁਧਾਰਾ।
ਤਾਂ ਇਹੋ ਹੀ ਮਹਾਰਾਜ ਜੀ ਨੇ ਨੇਮ ਬਣਾਇਆ ਹੋਇਆ ਹੈ।
ਅਪਰ ਵਸਤ ਗਿਣਤੀ ਕਹਾ।
ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਵੀ ਹੋਰ ਤਾਂ ਮੈਂ ਕਿੱਥੋਂ ਤੱਕ ਗਿਣਤੀ ਕਰਾਂ।
ਜਲ ਕਲਸਨ ਮਾਹੀ।
ਘੜਿਆਂ ਦੇ ਵਿੱਚ ਜੋ ਰਾਤ ਨੂੰ ਪਾਣੀ ਹੁੰਦਾ ਹੈ, ਤਾਂ ਉਹਨਾਂ ਨੂੰ ਵੀ ਡੋਲ ਕਰਕੇ ਤੇ ਭਾਂਡੇ ਖਾਲੀ ਕਰ ਲੈਂਦੇ ਹਨ।
ਸਭ ਰਾਇ ਛੂਛੇਤ ਰਹੈ। ਰਾਖੇ ਕੁਛ ਨਾਹੀ।
ਤਾਂ ਸਵੇਰ ਵਾਸਤੇ ਕੁਝ ਵੀ ਨਹੀਂ ਰੱਖਦੇ।
ਜਿਨ ਬਿਹੰਗ ਦਰਵੇਸ਼ ਹੋਵੈ।
ਤਾਂ ਜਿਸ ਤਰ੍ਹਾਂ ਪੰਛੀ ਤੇ ਦਰਵੇਸ਼ ਹੁੰਦੇ ਹਨ,
ਸਾਂਚੈ ਨਾ ਕਰੈ ਹੈ।
ਨਾ ਪੰਛੀ ਇਕੱਠੇ ਕਰਦੇ ਆ ਕੁਝ ਤੇ ਨਾ ਦਰਵੇਸ਼ ਆਪਣੇ ਕੋਲੇ ਕੁਝ ਇਕੱਠਾ ਕਰਦੇ ਹਨ।
ਨਿਤ ਨਵੀਨ ਲੈ ਪਚਹਿ।
ਤਾਂ ਨਿਤ ਨਵੀਂ ਰਸਤ ਬਸਤ ਲੈ ਕੇ ਤੇ ਲੰਗਰ ਪਾਣੀ ਬਣਾ ਕੇ ਛਕਦੇ ਹਨ।
ਈਸ਼ਰ ਤੈਂ ਹੈ।
ਤਾਂ ਕਹਿੰਦੇ ਬਾਈ ਪਰਮੇਸ਼ਰ ਵਾਹਿਗੁਰੂ ਤੇ ਭਰੋਸਾ ਹੈ ਤੇ ਪਰਮੇਸ਼ਰ ਹੀ ਸਾਰਿਆਂ ਨੂੰ ਦਾਨ ਦੇਣ ਵਾਲਾ ਹੈ।
ਘਰ ਮੈਂ ਰਹਿ ਨ ਅੰਨ ਧਨ,
ਨਾ ਘਰ ਵਿੱਚ ਅੰਨ ਰੱਖਦੇ ਹਨ ਵਾਧੂ ਤੇ ਨਾ ਧਨ ਰੱਖਦੇ ਹਨ ਤੇ ਨਾ ਹੀ ਕੋਈ ਬਹੁਤਾ ਬਸਤਰ ਰੱਖਦੇ ਹਨ।
ਨ ਵਸਤਰ ਭੀਕਾ। ਕਰਿਓ ਨੇਮ ਸ੍ਰੀ ਸਤਿਗੁਰੂ,
ਤਾਂ ਇਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦਾ ਨਿੱਤ ਦਾ ਨੇਮ ਹੈ।
ਐਸੀ ਬਿਧ ਰੀਤਾ।
ਤਾਂ ਇਹ ਸੋਹਣਾ ਨੇਮ ਨਿਭਾਇਆ ਹੈ।
ਵਾਹਿਗੁਰੂ ਸਿੱਖ ਮੁਖ ਜਪਹਿ,
ਤਾਂ ਸਿੱਖ ਸੰਗਤਾਂ ਵਾਹਿਗੁਰੂ ਵਾਹਿਗੁਰੂ ਮੁਖ ਵਿੱਚੋਂ ਜਪਦੀਆਂ ਹਨ।
ਜਬ ਮਿਲੈ ਸੁ ਦੁਈ।
ਕਦੋਂ? ਜਦੋਂ ਦੋ ਜਾਣੇ ਆਪਸ ਵਿੱਚ ਮਿਲਦੇ ਹਨ
ਪੈਰੀ ਪਵਣਾ ਸਤਿਗੁਰੂ,
ਤਾਂ ਪੈਰੀ ਪੈਂਦੇ ਹਾਂ ਸਤਿਗੁਰਾਂ ਦੇ, ਤਾਂ ਇਉਂ ਆਪਸ ਵਿੱਚ ਵੀ ਉਚਾਰਨ ਕਰਦੇ ਹਨ,
ਆਪ ਸਮੈ ਦੋ ਹੋਈ। ਜੋ ਸਨੇਹ ਸਿਮਰਨ ਕਰਹਿ,
ਤਾਂ ਪ੍ਰੇਮ ਦੇ ਨਾਲ ਵਾਹਿਗੁਰੂ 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 ਸਿਮਰਨ ਕਰਦੇ ਹਨ ਤੇ ਖੁੱਲੇ ਦਰਸ਼ਨ ਦੀਦਾਰ ਕਰਦੇ ਹਨ।
ਗੁਰ ਦਰਸ਼ਨ ਪਾਵੈ। ਨਈ ਰੀਤ ਗੁਰ ਸਦਨ ਕੀ,
ਤਾਂ ਗੁਰੂ ਘਰ ਵਿੱਚ ਕਈ ਜਿਹੜੀਆਂ ਨਵੀਆਂ ਰੀਤਾਂ ਦੀ ਜਿਹੜੀ ਹੈ ਮਰਿਆਦਾ ਉਹ ਆਰੰਭ ਹੋਈ ਹੈ।
ਇਕ ਜਗਤ ਰਸਾਵੈ।
ਤਾਂ ਜਿਹੜੇ ਗੁਰੂ ਘਰ ਦੇ ਵਿਰੋਧੀ ਹਨ ਉਹ ਵੇਖ ਕੇ ਦੁਖੀ ਹੁੰਦੇ ਨੇ।
ਨਿੰਦੈ ਖਲ ਬਿੰਦ ਹੈ ਨਹੀਂ,
ਤਾਂ ਗੁਰੂ ਘਰ ਦੀ ਨਿੰਦਾ ਕੌਣ ਕਰਦਾ? ਬਿੰਦਾ ਨਹੀਂ, ਜਿਹੜੇ ਮਹਾਰਾਜ ਜੀ ਨੂੰ ਜਾਣਦੇ ਨਹੀਂ ਹਨ।
ਇਹ ਬਾ ਮਗ ਨਿਰਬਾਨਾ।
ਤਾਂ ਇਹ ਤਾਂ ਭਾਈ ਮੁਕਤੀ ਦਾ ਸੌਖਾ ਹੀ ਮਾਰਗ ਜਿਹੜਾ ਗੁਰੂ ਅਮਰਦਾਸ ਸਾਹਿਬ ਜੀ ਨੇ ਚਲਾਇਆ ਹੈ।
ਕਲ ਮੈਂ ਭਗਤ ਸੋ ਮੁਕਤ ਦਾ,
ਤਾਂ ਕਲਯੁਗ ਦੇ ਸਮੇਂ ਦੇ ਵਿੱਚ ਮੁਕਤੀ ਦੇਣ ਵਾਲੀ ਸਭ ਤੋਂ ਉੱਤਮ ਸ੍ਰੇਸ਼ਟ ਚੀਜ਼ ਹੈ, ਉਹ ਹੈ ਭਗਤੀ।
ਧਰਮ ਨਾ ਕੋ ਆਨਾ।
ਤਾਂ ਹੋਰ ਤਾਂ ਕੋਈ ਸਾਧਨ ਨਹੀਂ ਹੈ ਮੁਕਤੀ ਦਾ, ਤੇ ਭਗਤੀ ਹੈ, ਭਗਤੀ ਦਾ ਦਾਨ ਖੁੱਲਾ ਬਖਸ਼ਦੇ ਹਨ।
ਸੁਣ ਸਤਿਗੁਰ ਅਮ ਨੇਮ ਕੀਆ,
ਤਾਂ ਫਿਰ ਸਤਿਗੁਰਾਂ ਨੇ ਇਦਾਂ ਦਾ ਨੇਮ ਕੀਤਾ ਹੈ ਆ ਸਾਰਿਆਂ ਵਰਣਾਂ ਦੇ ਵਿੱਚੋਂ,
ਬਹੁ ਵਰਨ ਮਝਾਰਾ। ਆਸਰਮ ਧਾਰੀ ਹੋਏ ਕੋ,
ਤਾਂ ਭਾਵੇਂ ਕਿਸੇ ਵਰਨ ਚੋਂ ਹੋਵੇ ਜਾਂ ਕੋਈ ਆਸ਼ਰਮਾਂ ਨੂੰ ਧਾਰਨ ਕਰਨ ਵਾਲਾ ਹੋਵੇ, ਤਾਂ ਉਹ ਜਦੋਂ ਵੀ ਭਾਈ ਗੁਰੂ ਕੇ ਲੰਗਰ ਦੇ ਵਾਹਿਗੁਰੂ ਗੁਰੂ ਕੇ ਦਰਬਾਰ ਵਿੱਚ ਆਉਂਦਾ ਹੈ
ਆਵੈ ਦਰਬਾਰਾ। ਪ੍ਰਭ ਦੇਵ ਮੈਂ ਜਾਏ ਕੇ,
ਤੇ ਮਹਾਰਾਜ ਜੀ ਦਾ ਹੁਕਮ ਆ ਵੀ ਚਾਹੇ ਕੋਈ ਵਰਨ ਚੋਂ ਹੋਵੇ ਤੇ ਕਈ ਆਸ਼ਰਮ 'ਚ, ਤੇ ਪਹਿਲਾਂ ਜਾ ਕੇ ਲੰਗਰ ਵਿੱਚੋਂ ਭੋਜਨ ਛਕੇ।
ਭੋਜਨ ਕੋ ਖਾਵੈ।
ਤਾਂ ਜਿਹੜਾ ਭੋਜਨ ਛਕ ਲੈਂਦਾ ਹੈ
ਗੁਰ ਦਰਸ਼ਨ ਗੁਰ ਕੋ ਕਰਹਿ,
ਤਾਂ ਫਿਰ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਨ, ਤਾਂ ਫਿਰ ਉਹਨਾਂ ਨੂੰ ਖੁੱਲੇ ਦਰਸ਼ਨ ਦੀਦਾਰ ਪ੍ਰਾਪਤ ਹੁੰਦੇ ਹਨ।
ਜਲ ਕਰ ਢਹਿ ਜਾਵੈ। ਜੋ ਨਹਿ ਕੈ ਹਰਿ ਕੋ, ਸੋ ਸੰਜਮ ਵਰਤਾ।
ਜਿਹੜਾ ਭੋਜਨ ਨਹੀਂ ਛਕਦਾ ਤਾਂ ਕਹਿੰਦਾ ਵੀ ਮੈਂ ਸੋਚਮ ਵਾਲਾ ਤੇ ਸੰਜਮ ਵਾਲਾ ਹਾਂ, ਤਾਂ ਉਹਨਾਂ ਨੂੰ ਮਹਾਰਾਜ ਜੀ ਦੇ ਦਰਸ਼ਨ ਨਹੀਂ ਹੁੰਦੇ ਹਨ, ਤਾਂ ਬਿਨਾਂ ਦਰਸ਼ਨਾਂ ਤੋਂ ਉਹਨਾਂ ਨੂੰ ਵਾਪਸ ਜਾਣਾ ਪੈਂਦਾ ਹੈ।
ਤਿਸ ਕੋ ਦਰਸ਼ਨ ਹੋਤ ਮੈਂ, ਹਟ ਕਰ ਗਮਨੰਤਾ। ਆਸਰਮ ਵਰਨ ਦੇ ਭੇਦ ਮੈਂ,
ਤਾਂ ਗੁਰੂ ਘਰ ਦੇ ਵਿੱਚ ਵਰਨ ਤੇ ਆਸ਼ਰਮ ਦਾ ਕੋਈ ਭੇਦ ਨਹੀਂ ਹੈ।
ਨਹਿ ਮਿਲੈ ਦੂਰਾ।
ਤਾਂ ਜਿਹੜੇ ਭੇਦ ਰੱਖਦੇ ਨੇ ਤੇ ਉਹਨਾਂ ਨੂੰ ਦਰਸ਼ਨ ਨਹੀਂ ਹੁੰਦੇ।
ਖਾਵੈ ਕਿਨਕਾ ਦੇਗ ਕੋ,
ਤਾਂ ਜਿਹੜਾ ਕਿਣਕਾ ਮਾਤਰ ਲੰਗਰ ਚ ਛਕ ਲੈਂਦਾ ਹੈ ਤਾਂ ਪੂਰਿਆਂ ਸਤਿਗੁਰਾਂ ਦੇ ਦਰਸ਼ਨ ਹੁੰਦੇ ਹਨ।
ਦਰਸੈ ਗੁਰ ਪੂਰਾ। ਨਿਤ ਪ੍ਰਤਿ ਅੰਨ ਹੈ ਅੰਨ ਕੋ,
ਤਾਂ ਇਹ ਨਿਤਾ ਪ੍ਰਤੀ ਨਵਾਂ ਅੰਨ ਆਉਂਦਾ ਹੈ।
ਸਿੱਖ ਸੇਵਕ ਜੋਈ।
ਜਿੰਨੇ ਵੀ ਸਿੱਖ ਸੇਵਕ ਹਨ
ਉਹ ਦੇਗ ਬਿਨ ਤੋਟ ਕੇ,
ਤਾਂ ਇਹ ਬਿਨਾਂ ਟੋਟੇ ਤੋਂ ਅੰਨ ਪੱਕਦਾ ਹੈ, ਤਾਂ ਸਾਰੇ ਗਰੀਬ ਅਮੀਰ ਛਕਦੇ ਹਨ।
ਖਾਵੈ ਸਭ ਕੋਈ। ਬਿਰਧ ਪਏ ਸਭ ਦੇਸ ਮੈਂ
ਤਾਂ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਗਟ ਹੋ ਗਏ ਹਨ।
ਸੁਣ ਸੁਣ ਸਕੇ ਆਵੈ।
ਤਾਂ ਦੂਰੋਂ ਦੂਰੋਂ ਸੁਣ ਕਰਕੇ ਸਿੱਖ ਸੰਗਤਾਂ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਹਨ।
ਸ੍ਰੀ ਨਾਨਕ ਦੇ ਸਮੇਂ ਤੇ
ਤਾਂ ਆਦਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਤੋਂ ਤਾਂ ਪ੍ਰੇਮੀ ਸਿੱਖ ਦਰਸ਼ਨਾਂ ਵਾਸਤੇ ਗੋਇੰਦਵਾਲ ਸਾਹਿਬ ਪਹੁੰਚਦੇ ਹਨ।
ਪਹੁੰਚੈ ਦਰਸਾਵੈ। ਸ੍ਰੀ ਅੰਗਦ ਮਹਿਮਾ ਲਖੈ
ਤਾਂ ਜਾਣਦੇ ਹਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦੀ ਮਹਿਮਾ ਨੂੰ ਜਿਹੜੇ ਦਰਸ਼ਨ ਕਰਦੇ ਹਨ,
ਜੇ ਦਰਸ ਕਰਾਂਤੇ ਸਭ ਆਵੈ ਸ੍ਰੀ ਅਮਰ ਢਿਗ।
ਤਾਂ ਉਹ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ ਦਾ ਸਰੂਪ ਜਾਣ ਕੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਪਾਸ ਆਉਂਦੇ ਨੇ।
ਤੈਨ ਥਾਨ ਲਖੰਤੇ
ਜਾਣਦੇ ਆ ਵੀ ਉਹਨਾਂ ਦੇ ਥਾਂ ਤੇ ਇਹ ਗੁਰਤਾ ਗੱਦੀ ਦੇ ਮਾਲਕ ਬੈਠੇ ਹਨ।
ਕਰੈ ਕਾਮਨਾ ਦਿਖੈ
ਤਾਂ ਜੋ ਵੀ ਚਿੱਤ ਵਿੱਚ ਇੱਛਾ ਰੱਖਦੇ ਹਨ, ਬਿਨਾਂ ਕਿਹਾ ਪ੍ਰਾਪਤੀ ਹੋ ਜਾਂਦੀ ਹੈ।
ਮਨ ਕਹੇ ਸੁਪਾਵੈ। ਜੋ ਅਰਪਿਤ ਜੋ ਆਨ ਕਰ
ਤਾਂ ਜੇ ਕੋਈ ਆ ਕੇ ਕੋਈ ਵੀ ਭੇਟਾ ਅਰਪਣ ਕਰਦਾ ਹੈ ਤਾਂ ਉਹ ਬਾਰ-ਬਾਰ ਬੇਨਤੀਆਂ ਕਰੇ, ਤਾਂ ਇੱਕ ਦਿਨ ਦੇ ਖਰਚੇ ਵਾਸਤੇ ਹੀ
ਉਹ ਬਿਨਾ ਲਾਵੈ। ਏਕ ਦਿਵਸ ਕੇ ਖਰਚ ਕੋ ਪਾਸੇ
ਤੇ ਮਹਾਰਾਜ ਜੀ ਇੱਕ ਦਿਨ ਦੇ ਖਰਚੇ ਵਾਸਤੇ ਹੀ ਲੈ ਲੈਂਦੇ ਹਨ, ਤੇ ਕੋਈ ਦੂਜੇ ਦਿਨ ਵਾਸਤੇ ਜਾਂ ਤੀਜੇ ਦਿਨ ਵਾਸਤੇ ਜਿਹੜੀ ਰਸਤ ਵਸਤ ਹੈ ਜਾਂ ਮਾਇਆ ਜਾਂ ਕੱਪੜਾ ਨਹੀਂ ਲੈਂਦੇ ਹਨ।
ਤੌਰ ਹਟਾਏ ਸੁ ਦੇਖ ਤਨ
ਬਾਕੀ ਸਾਰੀ ਰਸਤ ਵਸਤ ਹਟਾ ਦਿੰਦੇ, ਭਾਵ ਉਹਨੂੰ ਮੋੜ ਦਿੰਦੇ ਹਨ।
ਮੈਂ ਰਖੈ ਵਾਸੇ।
ਘਰ ਵਿੱਚ ਇਉਂ ਵਾਧੂ ਰਸਤ ਵਸਤ ਕੱਪੜਾ ਨਹੀਂ ਰੱਖਦੇ।
ਬਿਰਤੈ ਦਿਨ ਪ੍ਰਤ ਅਧਿਕ ਹੀ
ਤਾਂ ਇਉਂ ਦਿਨ ਪ੍ਰਤੀ ਦਿਨ ਜਿਹੜਾ ਹੈ ਗੁਰੂ ਘਰ ਦੀ ਮਹਿਮਾ ਪ੍ਰਗਟ ਹੋਣ ਲੱਗ ਗਈ ਹੈ।
ਨਿਤ ਭਗਤ ਪ੍ਰਗਾਸੇ।
ਭਗਤੀ ਦਾ ਪ੍ਰਕਾਸ਼ ਕੀਤਾ ਹੈ।
ਅਜਬ ਜੋਤ ਕੇਤਕ ਭਏ
ਤਾਂ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕਰਕੇ ਬਹੁਤ ਸਿੱਖ ਕਰਾਮਾਤਾਂ ਦੇ ਸਹਿਤ ਹੋ ਗਏ ਹਨ।
ਲੈ ਸਭ ਸੁਪਾਸੇ।
ਤਾਂ ਬਹੁਤਿਆਂ ਨੂੰ ਸਿੱਧੀਆਂ ਦੀ ਪ੍ਰਾਪਤੀ ਹੋਈ ਹੈ।
ਸੇਵੈ ਗੁਰ ਪਦ ਕਮਲ ਕੋ
ਤਾਂ ਜਿਹੜੇ ਗੁਰੂ ਕੇ ਚਰਨਾਂ ਕਮਲਾਂ ਦੀ ਸੇਵਾ ਕਰਦੇ ਹਨ, ਤਾਂ ਕਰਦੇ ਕਿਵੇਂ ਆ ਸੇਵਾ?
ਕਰ ਪੀਤ ਬਿਲਾਸਾ ਬਸਾਲਾ।
ਤੇ ਬਹੁਤੇ ਪ੍ਰੇਮ ਤੇ ਪ੍ਰੀਤ ਕਰਕੇ ਉਹ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਹਨ
ਸਿਮਰਨ ਹੋਏ ਸਤਿ ਨਾਮ ਕੋ ਦਿਨ ਰੈਣ ਸੁਖਾਲਾ।
ਤੇ ਦਿਨ ਰਾਤ ਸੌਖੇ ਰਹਿੰਦੇ ਹਨ।
ਬਸੇ ਪੁਰੀ ਮੈਂ ਆਨ ਕੇ
ਤਾਂ ਬਹੁਤ ਸਾਰੇ ਜਿਹੜੇ ਪੁਰਸ਼ ਇਸਤਰੀਆਂ ਹਨ ਗੋਇੰਦਵਾਲ ਸਾਹਿਬ ਆ ਕਰਕੇ ਵਸੇ ਹਨ।
ਬਹੁ ਕੀ ਨਕੇਤਾ।
ਤਾਂ ਬਹੁਤ ਘਰ ਵੀ ਬਣ ਚੁੱਕੇ ਹਨ।
ਕੇਤਕ ਭਈ ਦੁਕਾਨ ਤੈ
ਤਾਂ ਕਿੰਨੀਆਂ ਕੁ ਦੁਕਾਨਾਂ ਬਣ ਗਈਆਂ ਹਨ।
ਬਹੁ ਵਣਜ ਸਮੇਤਾ।
ਤਾਂ ਸੋਹਣਾ ਵਣਜ ਵਿਹਾਰ ਹੋਣ ਲੱਗਿਆ ਹੈ।
ਸਭ ਹਨ ਕੀ ਗੁਜਰਾਨ ਹੋਏ
ਸਾਰਿਆਂ ਦੀ ਗੁਜ਼ਰਾਨ ਇਥੋਂ ਚੱਲਦੀ ਹੈ, ਕਿਸੇ ਨੂੰ ਕੋਈ ਘਾਟਾ ਨਹੀਂ ਹੈ।
ਕਰ ਹੈ ਨ ਕੋਈ। ਬਿਨਾ ਰੋਗ ਸੁਖ ਭੋਗ ਜੁਤ
ਬਿਨਾਂ ਰੋਗ ਤੋਂ ਤੇ ਸੁੱਖ ਦੇ ਸਹਿਤ ਹਨ, ਪਦਾਰਥਾਂ ਨੂੰ ਭੋਗਦੇ ਹਨ।
ਬਸ ਬੋ ਤੈਨ ਹੋਈ।
ਤਾਂ ਗੋਇੰਦਵਾਲ ਸਾਹਿਬ ਦੇ ਵਿੱਚ ਸੁੱਖ ਦੇ ਸਹਿਤ ਬਸਣਾ ਹੁੰਦਾ ਹੈ। ਇੱਥੇ ਪ੍ਰਸੰਗ ਦੀ ਸਮਾਪਤੀ। ਇੰਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।